ਭੈਣ ਦੇ ਵਿਆਹ ਤੋਂ ਇੱਕ ਮਹੀਨਾ ਪਹਿਲਾਂ ਹੋਈ ਭਰਾ ਦੀ ਮੌਤ, ਪਰ ਭੈਣ ਦੇ ਵਿਆਹ ਵਾਲੇ ਦਿਨ ਪੁਲਿਸ ਵਾਲਿਆਂ ਨੇ ਕੀਤਾ ਆ ਕੰਮ। ਦੋਸਤੋ, ਅਕਸਰ ਹੀ ਜਿੱਥੇ ਇੱਕ ਪਾਸੇ ਹਰ ਇੱਕ ਮਹਿਕਮੇ ਵਿੱਚ ਕੁਝ ਭ੍ਰਿਸ਼ਟ ਤੇ ਸਿਰੇ ਦੇ ਨਿਕੰਮੇ ਬੰਦੇ ਹੁੰਦੇ ਨੇ, ਉੱਥੇ ਹੀ ਕੁਝ ਸਿਆਣੇ ਤੇ ਲੋਕਾਂ ਦੀ ਮਜਬੂਰੀ ਸਮਝਣ ਵਾਲੇ ਵੀ ਹੁੰਦੇ ਨੇ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਿੱਚ ਕੁਝ ਪੁਲਿਸ ਵਾਲੇ ਦਿਖਾਈ ਦੇ ਰਹੇ ਨੇ। ਦਰਅਸਲ ਜਿਸ ਕੁੜੀ ਦਾ ਵਿਆਹ ਹੋ ਰਿਹਾ ਹੈ, ਇਸ ਦੇ ਵਿਆਹ ਤੋਂ ਇੱਕ ਮਹੀਨਾ ਪਹਿਲਾਂ ਕਿਸੇ ਨੇ ਇਸ ਕੁੜੀ ਦੇ ਭਰਾ ਨੂੰ ਮਾਰ ਦਿੱਤਾ, ਜਿਸ ਕਰਕੇ ਕੁੜੀ ਦੇ ਵਿਆਹ ਵਿੱਚ ਇਹ ਸਾਰੇ ਪੁਲਿਸ ਵਾਲੇ ਇਸ ਕੁੜੀ ਦੇ ਭਰਾ ਬਣ ਕੇ ਆਏ ਅਤੇ ਭਰਾ ਵਾਲੇ ਸਾਰੇ ਹੀ ਸ਼ਗਨ ਆਪਣੇ ਹੱਥੀਂ ਕੀਤੇ, ਤਾਂ ਕਿ ਇਸ ਭੈਣ ਨੂੰ ਇਹ ਮਹਿਸੂਸ ਨਾ ਹੋਵੇ ਕਿ ਮੇਰਾ ਭਰਾ ਇਸ ਦੁਨੀਆ ਤੇ ਨਹੀਂ ਰਿਹਾ। ਸੋ ਦਿਲੋਂ ਸਲੂਟ ਹੈ ਇਹੋ ਜਿਹੇ ਪੁਲਿਸ ਵਾਲਿਆਂ ਨੂੰ ਜਿਨ੍ਹਾਂ ਨੇ ਇੰਨਾ ਨੇਕ ਕੰਮ ਕੀਤਾ, ਅਤੇ ਦੁਰ ਫਿਟੇ ਮੂੰਹ ਉਹਨਾਂ ਦੇ ਜੋ ਨਿਰਦੋਸ਼ ਗਰੀਬ ਤੇ ਵਕਤ ਦੇ ਮਾਰੇ ਲੋਕਾਂ ਨੂੰ ਲੁੱਟਦੇ ਨੇ ਅਤੇ ਭੋਰਾ ਵੀ ਤਰਸ ਨਹੀਂ ਕਰਦੇ। ਸੋ ਸ਼ਾਇਦ ਇਸੇ ਲਈ ਕਿਹਾ ਜਾਂਦਾ ਕਿ ਚੋਰ ਤਾਂ ਨਾਮ ਤੋਂ ਹੀ ਬਦਨਾਮ ਨੇ, ਸਭ ਤੋਂ ਵੱਧ ਲੋਕਾਂ ਦੀ ਲੁੱਟ ਭ੍ਰਿਸ਼ਟ ਪੁਲਿਸ ਵਾਲੇ ਹੀ ਕਰਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।